ਧੰਨੋ ਦੀ ਸੀਟੀ ਵੱਜ ਗਈ। ਰੇੜ ਕੇ ਲੈ ਕੇ ਆ ਰਹੇ ਆ, ਰੇੜ ਕੇ। ਆਹ ਸਾਡਾ ਅਮਨ ਭਰਾ, ਆਹ ਸਾਡੀ ਧੰਨੋ ਬਿਮਾਰ ਆ। ਵੀ ਅਮਨ, ਧੰਨੋ ਬਾਰੇ ਕੁਝ ਕਹਿ। ਧੰਨੋ ਬਾਰੇ ਕੀ ਕਹਿਣਾ ਯਾਰ ਤੇਰਾ? ਧੰਨੋ ਨੂੰ ਤੂੰ ਖਿੱਚਦਾ ਬੜਾ, ਕਹਿਣਾ ਭੈਣ ਦਿਆ ਯਾਰ। ਧੰਨੋ ਦੀ ਵਿਚਾਰੀ ਸੀਟੀ ਵੱਜ ਗਈ ਏ। ਲੋਕਾਂ ਨੇ ਕਹਿਣਾ ਤੂੰ ਖਿੱਚਦਾ ਹੀ ਬੜਾ ਇਹਨੂੰ। ਲੈ ਕੇ ਆਨੇ ਵੇ ਅਮਨ ਦੇ। ਆਹੋ ਆ, ਇਹ ਵੀ ਗੱਲ ਹੈਗੀ ਆ, ਬਚਾਅ ਹੋ ਗਿਆ। ਚਲੋ ਕਰਾਨੇ, ਕੋਈ ਗੱਲ ਨਹੀਂ, ਇਹਦਾ ਕੰਮ ਇਹਦਾ ਆਪਣਾ ਕੰਮ ਨਾ ਹੋ ਜਾਵੇ। ਚਲੋ ਪੈਰ ਲਾ ਕੇ ਜਾਂਦੇ ਵੇ ਆ ਅਸੀਂ। ਚੰਗਾ ਜੀ, ਅਪਡੇਟ ਦੇਣੀ ਸੀ, ਮੈਂ ਕਿਹਾ ਚੱਲ ਦੱਸ ਦਈਏ ਭਰਾਵਾ ਇਹਨੂੰ, ਇਹਦਾ ਕੰਮ ਹੋ ਗਿਆ ਆ। ਆ ਚਲੋ ਠੀਕ ਹੈ ਜੀ, ਧੁੰਦਲੀ ਆਂਦੀ ਹੋਣੀ, ਹਨੇਰੇ ਜੇ ਆ, ਜਾਂਦੇ ਵੇ ਘਰੇ। ਸਾਡੀ ਧੰਨੋ ਆ, ਸਾਡੇ ਅਮਨ ਜੀ ਆ, ਮੇਰਾ ਫਰੈਂਡ ਹੈ, ਇਹਨੂੰ ਫੋਨ ਕੀਤਾ ਸੀਗਾ, ਭਰਾ ਨੇ ਮੇਰਾ ਸਾਥ ਦਿੱਤਾ। ਰਾਤ ਦੇ ਟਾਈਮ 'ਚ ਹੀ ਸਾਡੀ ਰਸਤੇ ਵਿੱਚ ਹੀ ਰੁਕ ਗਈ ਸੀਗੀ ਧੰਨੋ ਸਾਡੀ। ਤੇ ਹਾਂਜੀ ਹਾਂਜੀ,
ਆਉਣਾ ਚਾਹੀਦਾ,
ਆਉਣਾ ਚਾਹੀਦਾ। ਇਹਦੀ ਆਵਾਜ਼, ਇਹਦੀ ਆਵਾਜ਼। ਚਲੋ ਕੰਮ ਹੋ ਗਿਆ ਜੀ ਇਹਦਾ।
ਹੋ ਗਿਆ ਕੰਮ,
ਕੰਮ ਹੋ ਗਿਆ ਹੁਣ। ਠੀਕ ਹੈ ਜੀ, ਬਾਕੀ ਇਹਦਾ ਕੰਮ ਕਰਾਉਂਦੇ ਫਿਰ ਦੱਸਦੇ ਆ।
ਘਰ ਪਹੁੰਚ ਗਈ ਹੈ।
ਘਰ ਪਹੁੰਚ ਗਈ ਹੈ ਭਰਾਵਾ, ਸਹੀ ਸਲਾਮਤ। ਚਲੋ ਠੀਕ ਹੈ ਜੀ।
ਟਾਈਮ ਜ਼ਿਆਦਾ ਹੋ ਗਿਆ, ਮੁੜ ਕੇ ਉਹਨਾਂ ਦਾ ਵੀ ਸਾਥ
ਹਾਂਜੀ ਦੋਸਤੋ, ਆਪ ਹੀ ਲੱਗੇ ਆਂ ਅਸੀਂ, ਸਾਰਾ ਸਮਾਨ ਲਿਆਂਦਾ ਆਪਾਂ। ਸਾਡੇ ਲਾਗੇ ਦੁਕਾਨ ਹੈਗੀ ਆ ਗੋਪਾਲ ਭਾਈ ਦੀ, ਤੇ ਉਹਨਾਂ ਤੋਂ ਸਮਾਨ ਲੈ ਕੇ ਆਏ ਆ। ਤੇ ਬਾਕੀ ਅੱਧਾ ਸਮਾਨ ਆਪਣਾ ਆ, ਇੰਨਾ ਕੁ ਆਪਣਾ ਆ, ਬਾਕੀ ਬਾਕੀ ਮੈਂ ਕਿਹਾ ਉਹਨਾਂ ਕੋਲ ਲਿਆਂਦਾ। ਤੇ ਚਲੋ ਹੁਣ ਆਪਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹੁਣ ਇਹਨੂੰ ਟੈਂਕੀ ਤੋਂ ਸ਼ੁਰੂ ਸ਼ੁਰੂਆਤ ਕਰਦੇ ਹਾਂ। ਕੋਸ਼ਿਸ਼ ਕਰਨ ਵਿੱਚ ਕੋਈ ਹਰਜ ਨਹੀਂ ਹੈਗਾ ਯਾਰ, ਕਰ ਲੈਣੀ ਚਾਹੀਦੀ। ਨਾਮੁਮਕਿਨ ਕੰਮ ਵੀ ਮੁਮਕਿਨ ਬਣ ਜਾਂਦਾ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ। ਤੇ ਚਲੋ ਬਾਕੀ ਕੋਸ਼ਿਸ਼ ਕਰਦੇ ਹਾਂ ਜਿੱਥੋਂ ਜਿੱਧਰ ਜਿੱਧਰ ਖੋਲ੍ਹਣ ਦੀ। ਟੈਂਕੀ ਨਟ ਵੀ ਇਹਦੇ ਅਗਲੇ ਖੋਲ੍ਹ ਲਈਏ। ਆ ਜਾ ਵੀ, ਹਾਂ ਚੱਲ ਬਈ, ਇਹਦਾ ਟਾਪਾ ਇੱਧਰਲਾ ਖੁੱਲ੍ਹ ਗਿਆ।
ਚਲੋ ਇੱਧਰਲਾ ਵੀ ਖੁੱਲ ਗਿਆ। ਚਲੋ ਇੱਧਰ ਉੱਧਰ ਦੇ ਇਹ ਦੋਨਾਂ ਵੱਖਰੇ ਰੱਖ ਦਿੰਦੇ ਆ। ਅੱਜ ਇੱਧਰ ਉੱਧਰ ਹੀ ਖਲਾਰਾ ਪੈਣਾ, ਕੋਈ ਗੱਲ ਨਹੀਂ। ਇੱਥੇ ਤਾਰਾਂ ਤੂਰਾਂ ਹੋਣੀਆਂ ਜਿਹੜੀਆਂ ਜੁਆਇੰਟ ਹੁੰਦੀਆਂ। ਤੇ ਇੱਧਰ ਵੀ ਹੈਗੇ ਆ, ਇੱਧਰ ਵੀ ਪੈਪਾਂ ਹੈਗੀਆਂ, ਆ ਵੀ ਪੈਪਾਂ ਲਾਉਣੇ ਪੈਣੀਆਂ। ਵਾਹ, ਚਲੋ ਇੱਕ ਟੈਂਕੀ ਦੀ ਸਪਲਾਈ ਹੈ, ਜਿਹੜੀ ਸਪਲਾਈ ਨਾਪਦੀ ਆ ਤੇਲ। ਉਹ ਲਾਈਟ ਚਾਹੀਦੀ ਆ, ਲਾਈਟ। ਤੇ ਆਈਡੀਆ ਲਾ ਲਈਏ ਕਿੱਧਰ ਜੋ ਗਿਆ ਇਹਦਾ। ਇੱਥੋਂ ਦੀ ਸੈਂਟਰ। ਚਲੋ, ਹੋਰ ਤਾਂ ਕੋਈ। ਚਲੋ ਵੀ ਆ ਜਾਵੇ ਯਾਦ ਨਾ। ਹਾਂ, ਓਏ ਦੋਨੋਂ ਲੀਕ ਹੋ ਗਈ ਦੋਨੋਂ। ਤੈਨੂੰ ਕੱਲ ਕੋਈ ਗੱਲ ਨਹੀਂ, ਕਰ ਦੇਣਾ ਸਹੀ, ਟੈਨਸ਼ਨ ਨਾ ਲੈ। ਮੈਂ ਮੇਰੇ ਤੇ ਭਰੋਸਾ ਰੱਖ ਦੂੰ, ਤੈਨੂੰ ਕੁਛ ਨਹੀਂ ਹੋਣ ਦਿੰਦਾ। ਟੈਂਕੀ ਦੇ ਨਟ ਨਟ ਸਾਂਭ ਲਈਏ, ਨਟਾਂ ਦਾ ਬਹੁਤ ਜ਼ਰੂਰੀ ਹੈ। ਵੱਖਰੇ ਵੱਖਰੇ ਨਟ ਰੱਖਣੇ ਪੈਣੇ ਆ। ਜਿਹਦੇ ਜਿਹਦੇ ਨਟ ਜਿਹਦੇ ਜਿਹਦੇ ਹੈਗੇ ਆ, ਉਹ ਵੱਖਰੇ ਵੱਖਰੇ ਰੱਖਣੇ। ਆਹ ਟੈਂਕੀ ਦਾ ਆ ਮੇਨ ਨਟ, ਠੀਕ ਹੈ ਜੀ। ਇਹ ਦੋ ਸਾਈਡਾਂ ਦੇ ਆ। ਇਹਦਾ ਨਟ ਹੋ ਗਿਆ, ਇਹਦਾ ਨਟ ਹੋ ਗਿਆ। ਨਾਲ ਨਾਲ ਹੀ ਲਾਈ ਜਾਣੇ ਯਾਰ, ਆਪਾਂ ਨਟ ਕਿਤੇ ਸਾਂਭਦੇ ਫਿਰਾਂਗੇ, ਠੀਕ ਹੈ ਨਾ? ਉਹਨਾਂ ਦੇ ਵੀ ਨਟ ਜਿਹੜੇ ਜਿਹੜੇ ਲਾਏ ਆ, ਉਧਰ ਉਧਰ ਲਾ ਦਿੰਦੇ ਆ, ਕਿਉਂਕਿ ਨਟ ਨਾਲ ਨਾਲ ਸਾਂਭਦੇ ਰਹਾਂਗੇ ਤੇ ਪਤਾ ਲੱਗਦਾ ਰਹੂਗਾ ਕਿਹੜਾ ਕਿਹੜਾ ਨਟ ਕਿੱਧਰ ਕਿੱਧਰ ਲਾਉਣਾ, ਠੀਕ ਆ। ਆਹ ਦਵੱਲੇ ਵਾਲੇ ਨਟ ਆ, ਇਹਨਾਂ ਨੂੰ ਵੀ ਨਾਲ ਹੀ ਲਾ ਦਿੰਦੇ ਆ, ਕਿਉਂਕਿ ਨਟ ਸਾਹਮਣੇ ਫਿਰ ਬਹੁਤ ਔਖੇ ਆ, ਫਿਰ ਸਾਨੂੰ ਪਤਾ ਨਹੀਂ ਲੱਗਣਾ ਕਿਹੜਾ ਨਟ ਕਿੱਧਰ ਲੱਗਦਾ ਪਿਆ। ਤੇ ਇਸ ਕਰਕੇ ਨਟ ਨਾਲ ਨਾਲ ਹੀ ਸਹੀ ਆ। ਚਲੋ ਵੀ ਧੰਨੋ ਇੱਧਰ, ਚਲੋ ਜੀ ਅੱਗੇ ਆ ਜਾ ਵੀ। ਕਿੰਨੇ ਨੰਬਰ ਆ? ਬਾਰਾਂ ਨੰਬਰ। ਇਹ ਲੱਗਣਾ ਅੱਠ ਨੰਬਰ, ਦਸ ਨੰਬਰ ਲੱਗਣਾ। ਚਲੋ ਜੀ, ਇਹ ਆਪਣਾ ਹੈਗਾ ਜੀ ਹੈੱਡ। ਚੱਲ ਬਈ, ਚੱਲ ਬਈ ਮੈਂ ਨਾਮੁਮਕਿਨ ਜੈਸੀ ਕੋਈ ਚੀਜ਼ ਨਹੀਂ ਹੋਤੀ। ਜਦੋਂ ਬੰਦਾ ਕਰਨ ਤੇ ਆ ਜਾਵੇ ਤਾਂ ਬੰਦਾ ਕਰ ਦਿੰਦਾ। ਚਲੋ, ਅਭਿਮਾਨ ਨਹੀਂ ਕਰਨਾ ਚਾਹੀਦਾ। ਪਰਮਾਤਮਾ ਨੇ ਜਿੱਦਾਂ ਦੀ ਸੋਚ ਰੱਖੀ ਆ ਕਿ ਜਿਸ ਚੀਜ਼ ਨੂੰ ਕਰਨ ਦੀ ਠਾਣ ਲਈਏ ਤੇ ਕਰ ਦਈਦਾ। ਬਸ ਆਪਣਾ ਬਲ ਨਹੀਂ ਮੰਨਦੇ ਅਸੀਂ, ਸਾਡਾ ਬਲ ਉਹ ਪਰਮਾਤਮਾ ਜਿਹੜਾ ਬਖਸ਼ਣ ਵਾਲਾ। ਚਲੋ ਜੀ, ਇਹਦੇ ਹੈੱਡ ਦੇ ਨਟ ਇਹਨਾਂ ਨਾਲ, ਠੀਕ ਹੈ ਜੀ। ਹੈੱਡ ਦੇ ਨਟ ਆ ਹੋ ਗਏ ਜੀ। ਚਲੋ ਜੀ, ਤੇ ਆਪਾਂ ਹੁਣ ਖੋਲ੍ਹਣਾ ਜੀ ਹੈੱਡ। ਹੈੱਡ ਆਪਾਂ ਇੱਧਰ ਰੱਖ ਦਿੰਦੇ ਸਾਈਡ ਤੇ, ਹੈੱਡ ਦੇ ਨਟ ਇੱਧਰ। ਤੇ ਹੋਰ ਕੀ ਆ ਭਾਈ, ਹਨਾ ਤੁਹਾਨੂੰ ਪੁੱਛਣ ਨੇ ਹੋਰ ਕੀ ਆ। ਇਹ ਹੈਗਾ ਜੀ ਸਤਾਰਾਂ ਨੰਬਰ, ਸਤਾਰਾਂ ਨੰਬਰ ਹੈਗਾ ਜੀ ਇਹ। ਇਹ ਮੇਰੇ ਖਿਆਲ ਚ ਕੀ ਆ ਚੀਜ਼, ਪਤਾ ਨਹੀਂ ਕਿਹੜੀ ਚੀਜ਼ ਆ, ਬਸ ਖੋਲ ਦੇਣੀ ਆ ਜਿਹੜੀ ਮਰਜ਼ੀ ਹੋਵੇ। ਹੁਣ ਜਿਹੜੀ ਹੈਡ ਦੇ ਨਾਲ ਅਟੈਚ ਹੋਈ ਪਈ ਹੈ ਨਾ, ਸਾਰੀਆਂ ਚੀਜ਼ਾਂ ਹੁਣ ਅਲੱਗ ਕਰਨੇ ਪੈਣੀਆਂ ਸਾਨੂੰ। ਜਿਹੜੀਆਂ ਜਿਹੜੀਆਂ ਵੀ ਹੁਣ ਪਤਾ ਨਹੀਂ ਕੀ ਕੀ ਹੈ ਭਰਾਵਾ, ਖੋਲ ਕੇ ਪਤਾ ਲੱਗਣਾ। ਆਹੋ, ਓਹੋ, ਇਹਨੂੰ ਤਾਂ ਐਵੇਂ ਖੋਲ ਲਿਆ, ਇਹ ਤਾਂ ਲੋਕ ਹੀ ਇਕੱਲਾ ਚੇਂਜ ਕਰਨਾ ਸੀ। ਓਹੋ, ਕੰਮ ਔਖਾ ਹੋ ਗਿਆ ਯਾਰ। ਕੰਮ ਖਰਾਬ ਹੀ ਹੈ ਯਾਰ, ਕੋਈ ਗੱਲ ਨਹੀਂ। ਗਲਤੀ ਨਾਲ ਯਾਰ ਖੋਲ ਹੀ ਦਈਏ ਹੁਣ। ਨਹੀਂ ਯਾਰ, ਯਾਰ ਮੇਰੇ ਤਾਂ ਹੁਣੇ ਬਸ ਹੋਣ ਲੱਗ ਪਈ ਆ। ਧੰਨੋ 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 ਕਹਿੰਦੀ ਹੁਣ ਖੋਲਿਆ ਤੇ ਹੁਣ ਖੋਲ ਦੇ ਹੁਣ। ਚੱਲ ਧੰਨੋ, ਕੋਈ ਗੱਲ ਨਹੀਂ ਹੁਣ। ਲੋਕ ਕੱਢ ਕੇ ਦੇਖੀ, ਲੋਕ ਤਾਂ ਨਹੀਂ ਨਿਕਲਦਾ।
ਯਾਰ ਯਾਰ ਪਹਿਲੀ ਵਾਰੀ ਖੋਲ੍ਹਣ ਲੱਗਾ, ਉਹ ਵੀ ਆਪ ਹੀ ਸਮਝ ਨਹੀਂ ਲੱਗਣ ਦਿਆ, ਧੱਕਾ ਹੀ ਹੋਣ ਦਿਆ। ਇਹਦੇ ਨਾਲ ਵੀ ਧੱਕਾ ਹੋ ਗਿਆ, ਮੇਰੇ ਨਾਲ ਵੀ ਧੱਕਾ ਹੋਇਆ ਯਾਰ। ਜਦੋਂ ਕਿਸੇ ਨਾਲ ਧੱਕਾ ਹੁੰਦਾ ਯਾਰ, ਬੜਾ ਮਾੜਾ ਤਾਂ ਲੱਗਦਾ, ਪਰ ਕੀ ਕਰੀਏ ਯਾਰ, ਦੁਨੀਆ ਦਾ ਇਹ ਦਸਤੂਰ ਹੈ, ਧੱਕਾ ਕਰਦੀ ਆਈ ਹੈ। ਅਤੇ ਸਾਰੇ ਬੰਨੇ ਧੱਕਾ ਹੁੰਦਾ, ਸਮਾਜ ਵਿੱਚ ਵੀ, ਫਿਰ ਸਮਾਜ ਵਿੱਚ ਵੀ ਸਾਰੇ ਬੰਨੇ ਧੱਕਾ, ਹਰ ਇੱਕ ਦੇ ਬੰਦੇ ਨਾਲ ਧੱਕਾ ਹੁੰਦਾ। ਸਮਾਜ ਪੀੜਾ ਦੇ ਵਿੱਚ ਹੁੰਦਾ ਹੈ। ਇਹ ਪੀੜਾ ਇਕੱਲੇ ਨੇ ਥੋੜ੍ਹੀ, ਸਾਰੇ ਸਮਾਜ ਨੂੰ ਭੋਗਣੀ ਪੈਂਦੀ ਹੈ। ਅਤੇ ਚਲੋ ਕੋਈ ਗੱਲ ਨਹੀਂ, ਹੁਣ ਹੁਣ ਇੱਧਰ ਧਿਆਨ ਦੇਈਏ ਯਾਰ, ਆਪਣੀ ਗੱਲਾਂ ਲਾਉਣ ਨਾਲ ਪਹਿਲਾਂ ਲੈ ਕੇ ਬਹਿ ਗਏ ਕਹਿਣਾ। ਇੰਨਾ ਕਾਹਦਾ ਧੱਕਾ ਹੋਇਆ? ਆਹੋ, ਤੁਸੀਂ ਪੁੱਛਦੇ ਹੋਣਾ ਕਿ ਤੇਰੇ ਨਾਲ ਕਾਹਦਾ ਧੱਕਾ ਹੋਇਆ। ਯਾਰ ਤੁਹਾਨੂੰ ਪਤਾ ਤਾਂ ਹੈਗਾ ਚੰਗਾ ਭਲਾ। ਆਹ ਟੀ ਸ਼ਰਟ ਪਾਈ ਹੈ ਨਾ, ਯੂਨਾਈਟਿਡ ਸਪੋਰਟਸ ਕਲੱਬ ਟਾਂਡਾ ਕੁੜਮੜ। ਆਵਾਜ਼ ਚੱਕੀ ਸੀਗੀ ਸਿਰਫ, ਉਹ ਵੀ ਕੰਮ ਕਿਹੜਾ ਸਿਰੇ ਚੜ੍ਹਿਆ, ਉੱਥੇ ਰਹਿ ਗਿਆ। ਚਾਰ ਪੰਜ ਲਾਈਟਾਂ ਲੱਗੀਆਂ ਵਾ, ਬਸ ਗੱਲ ਉੱਥੇ ਦੱਬੀ ਦੇ ਦੱਬੀ ਰਹਿ ਗਈ ਜੀ। ਅਤੇ ਬਾਕੀ ਐਮ ਐਲ ਏ ਸਾਹਿਬ ਨੂੰ ਵੀ ਕਿਹਾ ਸੀਗਾ, ਉਹ ਵੀ ਟੈਂਡਰ ਹਲੇ ਭਰਿਆ ਜੀ, ਟੈਂਡਰ ਪਤਾ ਨਹੀਂ ਕਦੋਂ ਆਉਣਾ। ਅਤੇ ਸੱਚੀ ਯਾਰ ਬੰਦਾ ਹੈ ਨਾ ਕੀ ਕਰੇ, ਸਮਾਜ ਦੇ ਲਈ ਜੇ ਕੁਝ ਬੰਦਾ ਚੰਗਾ ਸੋਚਣ ਦੀ ਕੋਸ਼ਿਸ਼ ਕਰਦਾ ਨਾ, ਤੇ ਐਪਰੀਸ਼ੀਏਟ ਕੀ ਕਰਨਾ ਵੀ ਚਲੋ ਬੰਦਾ ਸਾਥ ਦੇਵੇ, ਲੋਕ ਸਾਥ ਦੇਣ, ਪਰ ਨਹੀਂ, ਇੱਥੇ ਕੋਈ ਸਾਥੀ ਨਹੀਂ ਜੀ। ਜਿਹਨਾਂ ਜਿਹਨਾਂ ਨੇ ਸਾਥ ਦਿੱਤਾ ਉਹਨਾਂ ਦਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਸਾਨੂੰ ਸਪੋਰਟ ਕਰਨ ਵਾਲੇ ਵੀ ਹੈਗੇ ਆ। ਜ਼ਰੂਰੀ ਨਹੀਂ ਹੈਗਾ ਕਿ ਸਾਰੇ।
ਦਬਾਉਣ ਵਾਲੇ ਹੁੰਦੇ ਆ, ਸਪੋਰਟ ਕਰਨ ਵਾਲੇ ਵੀ ਹੁੰਦੇ ਆ। ਤੇ ਸਪੋਰਟ ਵੀ ਕੀਤੀ ਭਰਾਵਾਂ ਨੇ ਕਈਆਂ ਨੇ। ਲਾਈਟਾਂ ਦਾ ਮੁੱਦਾ, ਚੱਲ ਉਹ ਲਾਈਟਾਂ ਨੂੰ ਛੱਡ ਤੂੰ ਹੁਣ, ਤੂੰ ਇਹਦੇ ਦੁਆਲੇ ਹੋ, ਛੱਡ ਤੂੰ, ਜੋ ਹੋ ਗਿਆ ਕੋਈ ਗੱਲ ਨਹੀਂ, ਮਿੱਟੀ ਕਰ। ਪੱਤਰਕਾਰੀ ਕਹਿੰਦੇ ਲੈ ਲਈਏ ਤੂੰ, ਆਹੋ ਲੈ ਲਈਏ ਭਰਾਵਾ, ਕੀ ਕਰਨਾ ਹੈ। ਮੈਂ ਕਿਹਾ ਫਿਰ ਜਵਾਬ ਫਿਰ ਹੈ ਨਾ, ਮੈਂ ਕਿਹਾ ਪੱਤਰਕਾਰੀ ਨਾਲ ਹੀ ਦੇਵਾਂਗੇ ਇਹਨਾਂ ਨੂੰ, ਤਾਂ ਕਰਕੇ ਪੱਤਰਕਾਰੀ ਲੈਣੀ ਪਈ। ਠੀਕ ਹੈ ਜੀ। ਤੇ ਅਸੀਂ ਸਮਾਜ ਦੇ ਵਿੱਚ ਇਹੀ ਕਹਿੰਦੇ ਵੀ ਚੱਲ ਵੀ ਕਿਸੇ ਨਾਲ ਧੱਕਾ ਨਾ ਹੋਵੇ। ਹੁਣ ਜਿਹੜਾ ਤੇਰੇ ਨਾਲ ਹੁੰਦੇ ਆ, ਤੂੰ ਤਾਂ ਧੱਕਾ ਸਹਿ ਲਿਆ, ਹੁਣ ਤੇਰੇ ਨਾਲ ਹੁਣ ਇਹ ਸਹਿੰਦੀ ਪਈ ਹੈ। ਚੱਲ ਦੋਨੋਂ ਕੋਈ ਗੱਲ ਨਹੀਂ ਯਾਰ, ਉਹ ਵੀ ਆਪਣੇ ਭਰਾ ਹੀ ਹੈ, ਸਾਡੇ ਨਾਲ ਕਿਸੇ ਨਾਲ ਦੁਸ਼ਮਣੀ ਥੋੜ੍ਹੀ ਹੈ ਯਾਰ, ਸਾਰੇ ਆਪਣੇ ਭਰਾ ਆ। ਪਰ ਯਾਰ ਕੰਮ ਕਰ ਦੇਣਾ ਚਾਹੀਦਾ ਯਾਰ, ਸ਼ਹਿਰ ਦਾ ਕੰਮ ਹੈ, ਸ਼ਹਿਰ ਦੇ ਸ਼ਹਿਰ ਦਾ ਕੰਮ ਭਾਵੇਂ ਜਿਹੜੇ ਜਿੱਥੋਂ ਮਰਜ਼ੀ ਹੁੰਦਾ ਹੋਵੇ ਯਾਰ, ਉਹ ਇਹ ਥੋੜ੍ਹੀ ਨਾ ਹੈਗੇ ਯਾਰ ਉਹਦੀ ਸਰਕਾਰ ਆ ਤੇ ਇਹ ਕੰਮ ਨਹੀਂ ਹੋਣ ਦੇਣਾ ਹੈਗਾ, ਪਰ ਕੰਮ ਕਰ ਦੇਣਾ ਚਾਹੀਦਾ ਯਾਰ। ਜਿਹਨਾਂ ਦਾ ਕੰਮ ਸਾਈਨ ਕਰਨਾ ਹੁੰਦਾ ਉਹ ਸਾਈਨ ਕਰਨ, ਸਾਈਨ ਕਰੋ ਯਾਰ, ਤੁਸੀਂ ਕੰਮ ਕਰੋ ਸਮਾਜ ਦੇ ਲਈ, ਅਸੀਂ ਕੁਝ ਕਰਨਾ ਹੈ, ਕੰਮ ਕਰੋ। ਇੰਨਾ ਧੱਕਾ ਹੋ ਗਿਆ ਦੇਖ ਲਓ ਫਿਰ, ਇਹ ਯਾਰ ਕਿਸੇ ਨੂੰ ਕਿਸੇ ਨੂੰ ਸਹਿਣਾ ਹੀ ਪੈਂਦਾ ਹੈ, ਪੈਂਦਾ ਹੀ ਹੈ ਯਾਰ। ਆਹ ਕੋਈ ਨਾ ਕੋਈ ਡੈਮੇਜ ਹੁੰਦਾ। ਮੇਰੀ ਲੱਤ ਦਾ ਵੀ ਫਿਰ ਪਿੱਛੇ ਜੀ ਉਹ ਗਏ ਨਹੀਂ ਸੀਗੇ ਜਦੋਂ ਆਪਾਂ ਸ਼ਿਵਬਾੜੀ ਗਏ ਸੀਗੇ, ਤੇ ਸਾਰੀ ਫੈਮਿਲੀ ਗਈ ਸੀ, ਇੱਥੇ ਗਏ ਸੀਗੇ, ਉੱਥੇ ਜ਼ੋਰ ਲੱਗ ਗਿਆ ਯਾਰ। ਤੇ ਇਹ ਵੀ ਅਕਸਰ ਹੈਗੀ ਤਾਂ ਮਸ਼ੀਨਰੀ ਹੈ, ਮੈਨੂੰ ਫਿਰ ਜ਼ਿਆਦਾ ਮੈਂ ਰੇਸ ਦੇਣ ਦੀ ਕੋਸ਼ਿਸ਼ ਕੀਤੀ ਹੈ, ਜ਼ਿਆਦਾ ਹੀ ਦਮ ਤੋੜ ਗਈ ਵਿਚਾਰੀ। ਇਹ ਕਹਿੰਦੇ ਤੂੰ ਬੁਲਟ ਬਲਟ ਲੈ ਤੂੰ ਕੋਈ, ਉਹ ਬੁਲਟ ਨਹੀਂ ਮੈਂ ਚਲਾਉਣਾ ਤੈਨੂੰ, ਮੈਂ ਤੂੰ ਹੀ ਸਹੀ ਹੈ, ਉਹਨੂੰ ਕਾਇਮ ਕਰ ਦੇਣਾ ਮੈਂ। ਆ ਚੱਲ ਤੈਨੂੰ ਕਹਿੰਦੀ ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਮੈਂ ਤੇਰੇ ਨਾਲ ਆ, ਮੈਂ ਨਾਲ ਹੀ ਰਹੇ ਤੈਨੂੰ। ਲੋਕ ਸਾਲਾ ਇੱਧਰੋਂ ਖੁੱਲ੍ਹਣਾ।
ਉਹ ਤੇਰੀ ਓਏ, ਚਲੋ ਨੁਕਸਾਨ ਹੋਣ ਲੱਗ ਪਿਆ। ਪਤਾ ਨਹੀਂ ਨਾ ਹੈਗਾ ਕੀ ਕੀ ਹੁੰਦਾ ਇਹਦੇ ਵਿੱਚ, ਲੱਗਾ ਤਾਂ ਪਿਆ ਆ। ਬਾਕੀ ਦੇਖੋ ਕੀ ਬਣਦਾ ਸਵੇਰ ਤੱਕ। ਭਰਾਵਾ ਇਹਦੇ ਨਾਲ ਪੁਰਜੇ ਹੀ ਬੜੇ ਆ, ਮੈਨੂੰ ਪੁਰਜੇ ਦੇਖ ਦੇਖ ਕੇ ਹੀ ਡਰ ਲੱਗੀ ਜਾਂਦਾ ਪਿਆ। ਕੋਈ ਗੱਲ ਨਹੀਂ, ਹੁਣ ਖੋਲਿਆ ਤੇ ਖੋਲਦੇ ਹੁਣ, ਠੀਕ ਹੈ। ਤੇ ਹੁਣ ਸਲੈਂਸਰ ਵੀ ਖੋਲ੍ਹਣੇ ਪੈਣਾ ਆ। ਉਹ ਯਾਰ, ਸਲੈਂਸਰ ਵੀ ਖੋਲ੍ਹਣੇ ਪੈਣਾ ਯਾਰ। ਖੋਲ੍ਹਣਾ ਤਾਂ ਹੁਣ ਸਾਰਾ ਕੁਝ ਹੀ ਪੈਣਾ। ਸਲੈਂਸਰ ਨੂੰ ਰੋਈ ਜਾਂਦਾ ਪਿਆ। ਦਸ ਨੰਬਰ। ਚੱਲ ਬਈ ਸਲੈਂਸਰ, ਤੂੰ ਆ, ਤੈਨੂੰ ਆ ਗਿਆ ਭਰਾਵਾ। ਕਹਿੰਦਾ ਮੈਂ ਲੜਨਾ ਕਵਾ ਦੇ ਆ ਵੇਚੀ ਹੈ ਭਰਾਵਾ। ਉਹ ਇੱਧਰ ਨੂੰ ਹੋ ਤੂੰ ਮਾੜਾ ਨਾ। ਸਲੈਂਸਰ ਵੀ ਢਿੱਲਾ ਕਰਨੇ ਪੈਣਾ ਉੱਧਰ ਨਟ ਚੌਦਾਂ ਨੰਬਰ। ਚੌਦਾਂ ਨੰਬਰ ਇੱਧਰ ਯਾਰ, ਉਹ ਆ ਕਿੰਨਾ ਨੰਬਰ ਆ ਇਹਦਾ? ਨੰਬਰ ਨੰਬਰ ਆ ਨਹੀਂ ਹੁਣ ਪਤਾ ਲੱਗਣਾ। ਹੁਣ ਖੋਲ ਦੇਣਾ ਬਸ, ਮੈਂ ਬਸ ਖੋਲ ਦੇਣਾ, ਬਾਕੀ ਸਵੇਰੇ ਦੇਖਾਂਗੇ। ਹੁਣ ਫਿੱਟ ਫੁੱਟ ਆਪੇ ਹੀ ਲੈ ਜਾਣਾ ਇੱਦਾਂ ਹੀ ਸਮਾਨ ਸਮੂਨ ਚੱਕ ਕੇ ਸਾਰਾ, ਜੇ ਨਾ ਹੋਇਆ ਤੇ ਕਹਿਣਗੇ। ਬਾਕੀ ਮਕੈਨਿਕ ਅਸੀਂ ਵੀ ਬਣੇ ਆ, ਦੇਖੋ। ਚਲ ਆ ਹੀ ਗਿਆ, ਬਾਹਰ ਹੀ ਆ ਗਿਆ ਯਾਰ। ਚਲ ਨਾਟੇ ਦੇ ਨਾਲ ਹੀ ਲਾ ਦਿੰਦੇ ਸਲਾਂਸਰ ਤੇ। ਹਾਂਜੀ, ਪਲੱਗ ਦਾ ਕੱਢੀ, ਪਲੱਗ ਨਿਕਲ ਗਿਆ। ਰੋਟੀ ਲੱਗਣੀ ਭਰਾਵਾ ਇੱਥੇ। ਭਰਾਵਾ ਉੱਤੋਂ ਖੋਲਣਾ ਸ਼ੁਰੂ ਕਰ, ਥੱਲੇ ਖੋਲੀ ਜਾਂਦਾ ਮੈਂ। ਅੱਛਾ ਭਾਜੀ, ਮੈਂ ਆਪਣੇ ਨਾਲ ਹੀ ਗੱਲਾਂ ਕਰਦਾ ਹੁੰਦਾ। ਕਰ ਲੈਂਦਾ ਨਾ, ਕੋਈ ਗੱਲ ਨਹੀਂ। ਆਪਣੇ ਨਾਲ ਪਰਮਾਤਮਾ ਆ, ਪਰਮਾਤਮਾ ਨਾਲ ਗੱਲਾਂ ਕਰੀਦੀਆਂ। ਮੇਰੇ ਪ੍ਰਭੂ ਜੀ, ਬਸ ਦਿਮਾਗ ਚਲਾਈ ਜਾਓ ਤਾਂ ਐਂ ਕਰੀ ਜਾਣਾ। ਦੇਖੀ ਜਾਣਾ ਮੈਂ ਕਿੱਧਰੋਂ ਕਿੱਧਰੋਂ ਕੀ ਕੀ ਖੋਲਣਾ ਹੈ। ਯਾਰ ਇੱਧਰੋਂ ਕਿਹੜਾ ਨੰਬਰ ਸੀਗਾ ਭਰਾਵਾ, ਉਹ ਨਹੀਂ ਦੀਂਹਦਾ ਪਿਆ ਮੈਨੂੰ। ਮੇਰੇ ਖਿਆਲ 'ਚ ਇਹ ਪੂਰਾ ਹੀ ਆ। ਹਾਂ, ਜਾਂ ਸਾਰਾ ਹੀ ਚੱਕਣੇ ਪੈਣਾ ਇਹਨੂੰ। ਨਾ ਯਾਰ, ਇੱਧਰਲਾ ਵੀ ਹਿੱਸਾ ਵੀ ਸਾਰਾ ਖੋਲ੍ਹਣੇ ਪੈਣਾ। ਕੋਈ ਗੱਲ ਨਹੀਂ, ਹੁਣ ਲੱਗਾ ਰਿਹਾ। ਨਹੀਂ ਨਹੀਂ ਨਹੀਂ, ਇਹਨੂੰ ਨਹੀਂ ਖੋਲ੍ਹਣ ਦੀ ਲੋੜ ਹੈਗੀ। ਰਿੰਗ ਹੀ ਆਪਾਂ ਪਹਿਲਾਂ ਦੇਖਣੇ ਆ, ਪਹਿਲਾਂ ਰਿੰਗ ਦੇਖਣੇ ਆ। ਆਹ ਕਿੰਨਾ ਨੰਬਰ ਆ? ਕੀ ਆ, ਪੇਪਰ ਨਾਲ ਨਹੀਂ ਲੱਗਦਾ ਪਿਆ ਇਹਨੂੰ। ਇਹ ਫ੍ਰੀ ਚੱਲਦਾ ਪਿਆ। ਹਾਂ, ਇਹਦਾ ਵਿੱਚ ਫ੍ਰੀ ਆ।